ਅੱਜ ਕੀ ਦੇਖਿਆ ਕਿ ਮੈਂ ਸੰਸਾਰ ਦੇ ਵਿੱਚ ਵਿਚਰ ਕੇ ਦੇਖਿਆ, ਅੱਜ ਸਾਰੀ ਦੁਨੀਆ ਜਿਹੜੀ ਪਖੰਡਾਂ ਦੇ ਵਿੱਚ ਫਸੀ ਹੋਈ ਆ। ਅੱਜ ਸਾਡੇ ਸੰਗਤ ਨੂੰ, ਅੱਜ ਸਾਡੇ ਸਿੱਖ ਕੌਮ ਨੂੰ ਭਾਂਤ ਭਾਂਤ ਦੇ ਪਖੰਡ ਜਿਹੜੇ ਚੰਬੜੇ ਹੋਏ ਨੇ। ਦਾਸ ਕਿਸੇ ਪਰਿਵਾਰ ਦੇ ਵਿੱਚ ਬੈਠਾ ਹੋਇਆ ਸੀ, ਉੱਥੇ ਇੱਕ ਮਾਈ ਆਈ। ਉਹ ਕਹਿਣ ਲੱਗੇ ਕਿ ਫਲਾਨਾ ਡਾਕਟਰ ਹੈ ਬੜਾ ਸਿਆਣਾ, ਉਹਨਾਂ ਨੂੰ ਕੋਈ ਬਖਸ਼ਿਸ਼ ਹੋਈ ਆ ਕਿ ਜੇ ਕਿਸੇ ਬੰਦੇ ਦੀ ਕੋਈ ਲੱਤ ਬਾਂਹ ਵੀ ਟੁੱਟ ਜਾਂਦੀ ਆ, ਉਹ ਹੱਥ ਮਾਰ ਦੇਣ ਤੇ ਉਹਨਾਂ ਦੀ ਜਿਹੜੀ ਬਾਂਹ ਲੱਤ ਬਾਂਹ ਟੁੱਟੀ ਆ ਉਹ ਬਿਲਕੁਲ ਠੀਕ ਹੋ ਜਾਂਦੀ ਆ। ਭਾਵ ਕਿ ਬੜੀ ਲਾਹਨਤ ਵਾਲੀ ਗੱਲ ਆ ਕਿ ਸਾਡੀ ਸਿੱਖ ਕੌਮ ਜਿਹੜੀ ਆ ਇੰਨੇ ਵਹਿਮਾਂ ਪਖੰਡਾਂ ਦੇ ਵਿੱਚ ਫਸੀ ਹੋਈ ਆ। ਪਰ ਮੇਰਾ ਸਾਹਿਬ ਕਹਿੰਦਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਕਿ ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਪਖੰਡਾਂ ਦੇ ਕੋਲੋਂ ਬਚਿਆ ਹੋਇਆ। ਪਰ ਅੱਜ ਲਾਹਨਤ ਵਾਲੀ ਗੱਲ ਆ ਸਾਡੀ ਸਿੱਖ ਕੌਮ ਵਾਸਤੇ ਕਿ ਅੱਜ ਜਿਹੜੀ ਸਿੱਖ ਕੌਮ ਜਿਹੜੀ ਆ ਵਹਿਮਾਂ ਪਖੰਡਾਂ ਦੇ ਵਿੱਚ ਫਸੀ ਹੋਈ ਆ। ਆ ਤਿੰਨ ਚਾਰ ਦਿਨ ਹੋ ਗਏ ਦਾਸ ਨੂੰ ਇੱਕ ਮਾਈ ਦਾ ਫੋਨ ਆ ਰਿਹਾ। ਉਹ ਮਾਈ ਨੇ ਮੈਨੂੰ ਫੋਨ ਕੀਤਾ ਤੇ ਕਹਿਣ ਲੱਗੀ, ਗਿਆਨੀ ਜੀ ਮੇਰਾ ਪੁੱਤਰ ਜਿਹੜਾ ਸ਼ਰਾਬ ਬਹੁਤ ਪੀਂਦਾ ਤੇ ਸਾਡਾ ਕੋਈ ਹੱਲ ਕਰੋ। ਮੈਂ ਕਿਹਾ ਹੋਇਆ ਕੀ ਹੈ ਮਾਈ? ਕਹਿਣ ਲੱਗੇ ਕਿ ਮੇਰਾ ਪੁੱਤਰ ਜਿਹੜਾ ਸ਼ਰਾਬ ਬਹੁਤ ਪੀਂਦਾ, ਇੰਨੀ ਸ਼ਰਾਬ ਪੀਂਦਾ ਉਹਨੂੰ ਕੋਈ ਸੁੱਝ ਬੁੱਝ ਨਹੀਂ ਰਹਿੰਦੀ, ਤੇ ਜਦੋਂ ਘਰ ਦੇ ਵਿੱਚ ਆਉਂਦਾ ਆ ਕੇ ਸਾਡੇ ਦੇ ਨਾਲ ਕਲੇਸ਼ ਕਰਦਾ, ਆਪਣੀ ਘਰ ਵਾਲੀ ਦੇ ਨਾਲ ਲੜਦਾ, ਬੱਚਿਆਂ ਦੇ ਨਾਲ ਲੜਦਾ, ਸਾਡੇ ਨਾਲ ਲੜਦਾ। ਭਾਵ ਕਿ ਸ਼ਰਾਬ ਜਿਹੜੀ ਉਹ ਇੰਨੀ ਪੀਂਦਾ। ਤੇ ਮੈਂ ਕਿਹਾ ਇਸਨੇ ਤੇ ਇਹਦਾ ਕਰਨਾ ਕੀ ਆ? ਕਹਿੰਦੀ ਕੋਈ ਹੱਲ ਕਰੋ ਹੁੰਦਾ। ਸਾਨੂੰ ਕਿਸੇ ਸਿਆਣੇ ਨੇ ਕਿਹਾ ਕਿ ਇਹਨੂੰ ਸ਼ਰਾਬ ਜਿਹੜੀ ਪੜ੍ਹਾ ਕੇ ਪਿਆਈ ਗਈ ਹੈ। ਤੇ ਮੈਂ ਕਿਹਾ ਇਹ ਕਿੱਦਾਂ ਪੜ੍ਹਾਤੀ? ਤੇ ਮੈਂ ਕਿਹਾ ਇਹਦੇ ਵਾਸਤੇ ਫਿਰ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਜਾਓ, ਉੱਥੇ ਤੁਸੀਂ ਆਪਣੇ ਬੱਚੇ ਨੂੰ ਛੱਡ ਕੇ ਆਓ ਤੇ ਇਹਦੀ ਸ਼ਰਾਬ ਜਿਹੜੀ ਛੁੱਟ ਜਾਵੇਗੀ। ਕਹਿੰਦੇ ਨਹੀਂ ਗਿਆਨੀ ਜੀ, ਸ਼ਰਾਬ ਦੀ ਕੋਈ ਗੱਲ ਨਹੀਂ ਗੀ, ਸਾਡੇ ਬੱਚੇ ਨੂੰ ਸ਼ਰਾਬ ਜਿਹੜੀ ਪੜ੍ਹਾ ਕੇ ਜਿਹੜੀ ਪਿਆਈ ਗਈ ਆ। ਭਾਵ ਕਿ ਕਹਿੰਦੇ ਕਿ ਸਾਡੇ ਬੱਚੇ ਦੇ ਉੱਤੇ ਕਾਲਾ ਇਲਮ ਕੀਤਾ ਹੋਇਆ। ਜਿਵੇਂ ਆਮ ਦੇਖੀਦਾ ਕਈ ਲੋਕ ਦਾਸਾਂ ਨੂੰ ਮਿਲਦੇ ਨੇ, ਕਹਿੰਦੇ ਕਿ ਫਲਾਣੇ ਬੰਦੇ ਨੇ ਸਾਡੇ ਤੇ ਕਾਲਾ ਜਾਦੂ ਕਰਤਾ, ਉਹ ਦੂਜਾ ਬੰਦਾ ਜਿਹੜਾ ਏਦਾਂ ਦਾ ਕਰਦਾ, ਉਹ ਆਉਂ ਕਰਦਾ ਤੇ ਆਉਂ ਕਰਦਾ।
ਕਹਿੰਦੇ ਕਿ ਉਹ ਕਾਲਾ ਜਾਦੂ ਜਿਹੜਾ ਮੇਰੇ ਪੁੱਤਰ ਦੇ ਉੱਤੇ ਕਰ ਦਿੱਤਾ। ਕਹਿੰਦੀ ਹੋਇਆ ਕੀ ਸੀ ਕਿ ਇੱਕ ਦਿਨ ਮੇਰਾ ਪੁੱਤਰ ਕਹਿੰਦੇ ਬਾਹਰ ਗਿਆ ਤੇ ਉਹਦਾ ਕੜਾ ਜਿਹੜਾ ਥੱਲੇ ਡਿੱਗ ਪਿਆ ਸੀ, ਉਹਦਾ ਕੜਾ ਚੋਰੀ ਹੋ ਗਿਆ। ਤੇ ਕਹਿੰਦੇ ਕਿ ਹਫ਼ਤੇ ਬਾਅਦ ਉਹੀ ਕੜਾ ਜਿਹੜਾ ਸਾਡੇ ਦਰਵਾਜ਼ੇ ਦੇ ਬਾਹਰ ਮਿਲਿਆ। ਕਹਿੰਦੇ ਚੁੱਕ ਕੇ ਮੇਰੇ ਪੁੱਤਰ ਨੇ ਉਦਾਂ ਹੀ ਪਾ ਲਿਆ। ਕਹਿੰਦੇ ਜਦੋਂ ਦਾ ਉਸਨੇ ਉਹ ਕੜਾ ਪਾਇਆ, ਪਤਾ ਨਹੀਂ ਕਿਹੜਾ ਕਾਲਾ ਜਾਦੂ ਕੀਤਾ, ਮੇਰਾ ਪੁੱਤਰ ਜਿਹੜਾ ਸ਼ਰਾਬ ਪੀਣ ਲੱਗ ਪਿਆ ਤੇ ਘਰ ਦੇ ਵਿੱਚ ਆ ਕੇ ਕਲੇਸ਼ ਕਰਦਾ, ਲੜਦਾ ਸਾਡੇ ਦੇ ਨਾਲ। ਤੇ ਮੈਂ ਉਸ ਮਾਈ ਨੂੰ ਕਿਹਾ, ਮਾਈ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਅੰਮ੍ਰਿਤਧਾਰੀ ਹੈਗਾ? ਕਹਿੰਦੀ ਹਾਂ ਹੈਗਾ, ਮੇਰੇ ਪੁੱਤਰ ਦੀ ਮਾਸੀ ਆ, ਉਸਨੇ ਅੰਮ੍ਰਿਤ ਛਕਿਆ ਹੋਇਆ ਤੇ ਉਹ ਰੋਜ਼ਾਨਾ ਜਿਹੜਾ ਨਿਤਨੇਮ ਕਰਦੀ ਆ, ਗੁਰੂ ਘਰ ਦੇ ਵਿੱਚ ਜਾਂਦੀ ਆ। ਮੈਂ ਕਿਹਾ ਮਾਈ ਤੂੰ ਆਪਣੇ ਬੱਚੇ ਨੂੰ ਜਿਹੜਾ ਉੱਥੇ ਛੱਡ ਕੇ ਆ। ਤੇ ਮਾਈ ਜਿਹੜੀ ਆ ਬਹੁਤ ਸਿਆਣੀ ਸੀ, ਉਹ ਆਪਣੇ ਪਰਿਵਾਰ ਨੂੰ, ਆਪਣੇ ਬੱਚੇ ਨੂੰ ਜਿਹੜਾ ਉਹ ਆਪਣੀ ਭੈਣ ਦੇ ਕੋਲ ਛੱਡ ਆਉਂਦੀ ਆ। ਜਦੋਂ ਉੱਥੇ ਛੱਡ ਕੇ ਆਏ, ਕਹਿੰਦੀ ਕਿ ਚਾਰ ਦਿਨ ਉੱਥੇ ਰਿਹਾ। ਕਹਿੰਦੀ ਕਿ ਮੈਂ ਚੌਥੇ ਦਿਨ ਬਾਅਦ ਵਿੱਚ ਉਸ ਨੂੰ ਫੋਨ ਕੀਤਾ ਕਿ ਪੁੱਤਰ ਮੇਰਾ ਕਿੱਦਾਂ, ਤੇ ਉਹ ਕਹਿਣ ਲੱਗੇ ਬਿਲਕੁਲ ਠੀਕ ਆ, ਹੁਣ ਸ਼ਰਾਬ ਨਹੀਂ ਪੀਂਦਾ। ਤੇ ਜਦੋਂ ਉਸਨੇ ਮੈਨੂੰ ਕਿਹਾ ਕਿ ਸ਼ਰਾਬ ਨਹੀਂ ਹੁਣ ਪੀਂਦਾ, ਹੁਣ ਗੁਰਬਾਣੀ ਦੇ ਨਾਲ ਜੁੜ ਗਿਆ, ਤੇ ਮੈਂ ਉਸਨੂੰ ਪੁੱਛਿਆ, ਮੈਂ ਕਿਹਾ ਹੁਣ ਕਾਲਾ ਜਾਦੂ ਕਿੱਥੇ ਗਿਆ? ਮੈਂ ਕਿਹਾ ਕਾਲਾ ਜਾਦੂ ਜਿਹੜਾ ਉਹਨਾਂ ਨੂੰ ਚੰਬੜਦਾ ਹੋ ਸਕਦਾ ਕੋਈ ਹੋਵੇ ਚੀਜ਼, ਪਰ ਚੰਬੜਦਾ ਉਹਨਾਂ ਨੂੰ ਜਿਹੜੇ ਗੁਰਬਾਣੀ ਨਹੀਂ ਪੜ੍ਹਦੇ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਦੇ। ਦੁੱਖ ਰੋਗ ਸੰਤਾਪ ਉਤਰੈ, ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਕਿ ਜਿਹੜੇ ਪੂਰੇ ਗੁਰੂ ਦੇ ਨਾਲ ਨਹੀਂ ਜੁੜੇ ਹੋਏ, ਜਿਹੜੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜੇ। ਤੁਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲਓ, ਇਹ ਜਿਹੜੇ ਕਾਲੇ ਜਾਦੂ ਤਾਂ ਸਾਰੇ ਨਸ਼ਟ ਹੋ ਜਾਣਗੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਜਦੋਂ ਤੁਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਓਗੇ, ਤੇ ਅੱਜ ਦੇ ਹੁਕਮਨਾਮੇ ਵਿੱਚ ਵੀ ਗੁਰੂ ਸਾਹਿਬ ਜੀ ਇਹੀ ਬਖਸ਼ਿਸ਼ ਕਰਦੇ ਪਏ ਨੇ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਹ ਮੋਹ ਮਹਾ ਭਵਜਲ ਤਾਰੇ। ਕਿ ਤੂੰ ਇੱਕ ਖਸਮ ਦੇ ਨਾਮ ਦੇ ਨਾਲ ਜੁੜ ਜਾ। ਜਦੋਂ ਤੂੰ ਇੱਕ ਖਸਮ ਦੇ ਨਾਮ ਦੇ ਨਾਲ ਜੁੜ ਜਾਵੇਂਗਾ, ਜਿੰਨੇ ਵੀ ਸੰਸਾਰ ਦੇ ਵਿੱਚ ਕਾਲੇ ਜਾਦੂ ਆ, ਟੂਣੇ ਠਣਕੇ ਆ, ਇਹਨਾਂ ਤੋਂ ਤੂੰ ਬਚ ਜਾਵੇਂਗਾ। ਤੇ ਚੰਬੜਦੇ ਵੀ ਉਹਨਾਂ ਨੂੰ ਆ ਜਿਹੜੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਨਹੀਂ ਪੜ੍ਹਦੇ ਗੇ।
ਅੱਜ ਦੇਖੀਦਾ ਬੜੇ ਸਾਨੂੰ ਦੁੱਖ ਆਉਂਦਾ ਜਦੋਂ ਆ ਕੇ ਲੋਕ ਦੱਸਦੇ ਨੇ ਕਿ ਅਸੀਂ ਸਿਆਣੇ ਕੋਲ ਗਏ ਸਾਂ, ਉਹਨੇ ਕਿਹਾ ਕਿ ਸਾਡੇ ਪੁੱਤਰ ਨੂੰ ਜਿਹੜਾ ਕਾਲਾ ਜਾਦੂ ਚੰਬੜ ਗਿਆ, ਕਿਸੇ ਨੂੰ ਉਹ ਕਰਤਾ, ਕਿਸੇ ਨੇ ਇਉਂ ਕਰਤਾ। ਬੜੀ ਦੁੱਖ ਵਾਲੀ ਗੱਲ ਕਿ ਅੱਜ ਅਸੀਂ ਕਿਹੜੇ ਵਹਿਮਾਂ ਭਰ ਭਰ ਭਰਮਾਂ ਵਿੱਚ ਫਸ ਗਏ ਹਾਂ। ਮੈਨੂੰ ਇੱਕ ਪਰਿਵਾਰ ਦੀ ਘਟਨਾ ਯਾਦ ਆ ਰਹੀ ਆ। ਅੱਜ ਤੋਂ ਕਰੀਬ ਡੇਢ ਮਹੀਨਾ ਦਾਸ ਨੂੰ ਇੱਕ ਫੋਨ ਆਇਆ ਸੀ ਤੇ ਉਹ ਕਹਿਣ ਲੱਗੀ, ਮਾਈ ਕਹਿਣ ਲੱਗੀ ਕਹਿਣ ਲੱਗੀ ਗਿਆਨੀ ਜੀ, ਮੇਰੇ ਜਵਾਈ ਨੂੰ ਕਿਸੇ ਨੇ ਕੁਝ ਕਰ ਦਿੱਤਾ। ਤੇ ਮੈਂ ਕਿਹਾ ਹੋਇਆ ਕੀ ਆ? ਕਹਿੰਦੇ ਜਦੋਂ ਦਾ ਕਿਸੇ ਪਰਿਵਾਰ ਦੇ ਵਿੱਚ ਕੰਮ ਕਰਨ ਵਾਸਤੇ ਗਿਆ ਸੀ ਤੇ ਉਧਰੋਂ ਉਸਨੇ ਪ੍ਰਸ਼ਾਦਾ ਕਰ ਲਿਆ, ਛਕ ਲਿਆ, ਤੇ ਜਦੋਂ ਦਾ ਇਸਨੇ ਪ੍ਰਸ਼ਾਦਾ ਉਹਨਾਂ ਦੇ ਘਰੋਂ ਛਕਿਆ, ਪਤਾ ਨਹੀਂ ਕੀ ਹੋ ਗਿਆ, ਜਬੜੀਆਂ ਜਿਹੀਆਂ ਮਾਰੀ ਜਾਂਦਾ ਪਿਆ। ਤੇ ਘਰ ਦੇ ਵਿੱਚ ਆਉਂਦਾ ਤੇ ਮੇਰੇ ਕੁੜੀ ਦੇ ਨਾਲ ਲੜਨ ਲੱਗ ਪੈਂਦਾ, ਬੱਚਿਆਂ ਨੂੰ ਕੁੱਟਣ ਲੱਗ ਪੈਂਦਾ, ਆਪਣੀ ਘਰ ਵਾਲੀ ਨੂੰ ਕੁੱਟਣ ਲੱਗ ਪੈਂਦਾ। ਕਹਿੰਦੀ ਪਤਾ ਨਹੀਂ ਕੀ ਹੋ ਗਿਆ, ਜਦੋਂ ਦਾ ਉਧਰੋਂ ਪ੍ਰਸ਼ਾਦਾ ਛਕ ਕੇ ਆਇਆ ਇਹ ਜਬੜੀਆਂ ਮਾਰਨ ਲੱਗ ਪਿਆ। ਤੇ ਮੈਂ ਮਾਈ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਉਹਨੂੰ ਕਹੀਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਜਾਪ ਕਰਿਆ ਕਰ। ਜਦੋਂ ਸ਼ਰਧਾ ਭਾਵਨਾ ਦੇ ਨਾਲ ਅਸੀਂ ਜਪਜੀ ਦਾ ਜਾਪ ਕਰਾਂਗੇ ਤੇ ਜਪਜੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਗੁਰ ਮੰਤਰ ਦਾ ਜਾਪ ਕਰਾਂਗੇ, ਮੂਲ ਮੰਤਰ ਦਾ ਜਾਪ ਕਰਾਂਗੇ ਤੇ ਜਪਾਂਗੇ ਪਿਆਰ ਦੇ ਨਾਲ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਦੋਂ ਪਿਆਰ ਦੇ ਨਾਲ ਜਪਾਂਗੇ ਤੇ ਸਾਡੇ ਸਾਰੇ ਦੁੱਖ ਕਲੇਸ਼ ਨਾਸ਼ ਹੋ ਜਾਣਗੇ। ਇੱਕ ਵਾਰ ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਸ਼ਰਧਾ ਸਾਡੇ ਅੰਦਰ ਸ਼ਰਧਾ ਜਾਗ ਪਈ ਤਾਂ ਮਾਈ ਕਹਿਣ ਲੱਗੀ, ਕਹਿੰਦੀ ਕਿ ਮੇਰਾ ਪੁੱਤਰ ਜਿਹੜਾ ਰੋਜ਼ਾਨਾ ਇੱਕ ਹਫ਼ਤਾ ਜਿਹੜਾ ਨਿਤਨੇਮ ਕਰਦਾ ਰਿਹਾ ਤੇ ਅੱਜ ਜਿਹੜਾ ਬਿਲਕੁਲ ਠੀਕ ਆ। ਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ। ਅੱਜ ਜਦੋਂ ਅੰਮ੍ਰਿਤ ਵੇਲੇ ਦਾਸ ਨੂੰ ਫੋਨ ਆਇਆ ਕਰੀਬ ਸਾਢੇ ਤਿੰਨ ਵਜੇ ਤੇ ਬੜੀ ਖੁਸ਼ੀ ਵਾਲੀ ਗੱਲ, ਕਹਿਣ ਲੱਗੇ ਕਿ ਮੇਰੇ ਬੱਚੇ ਜਿਹੜੇ ਆ ਹੁਣ ਗੁਰੂ ਘਰ ਵਿੱਚ ਜਾਣ ਲੱਗ ਪਏ ਨੇ, ਗੁਰੂ ਦੇ ਨਾਲ ਜੁੜ ਗਏ ਨੇ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਵਾਂਗੇ ਤੇ ਗੁਰੂ ਸਾਨੂੰ ਕਦੇ ਵੀ ਦੁੱਖ ਨਹੀਂ ਆਉਣ ਦੇਵੇਗਾ, ਤੱਤੀ ਵਾ ਨਹੀਂ ਲੱਗਣ ਦਿੰਦਾ। ਤੇ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ।
ਕਿ ਜਦੋਂ ਅਸੀਂ ਰੋਜ਼ਾਨਾ ਸਾਹਿਬ ਦੀ ਬਾਣੀ ਨੂੰ ਪੜ੍ਹਾਂਗੇ, ਸਤ ਸੰਗਤ ਕਰਾਂਗੇ, ਕਿਉਂਕਿ ਜਦੋਂ ਸਤ ਸੰਗਤ ਕਰਾਂਗੇ, ਸਤ ਸੰਗਤ ਕਰਨ ਦੇ ਨਾਲ ਸਾਡੀ ਹਉਮੈ ਜਿਹੜੀ ਆ ਖਤਮ ਹੋ ਜਾਂਦੀ ਆ। ਸਤ ਸੰਗਤ ਮਿਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ ਸਹਿਜ ਸਮਾਧ ਲਗਾਈਏ। ਕਿ ਜਦੋਂ ਸਹਿਜ ਅਵਸਥਾ ਦੇ ਵਿੱਚ ਆ ਕੇ ਅਸੀਂ ਸਾਹਿਬਾ ਦੀ ਬਾਣੀ ਨੂੰ ਪੜ੍ਹਾਂਗੇ, ਸਤ ਸੰਗਤ ਕਰਾਂਗੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਉਹ ਨਾਸ਼ ਹੋ ਜਾਣਗੇ। ਸਾਨੂੰ ਅਕਾਲ ਪੁਰਖ ਪਰਮਾਤਮਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣਾ ਪਵੇਗਾ। ਤੇ ਭਗਤ ਕਬੀਰ ਜੀ ਵੀ ਫਰਮਾਨ ਕਰਦੇ ਪਏ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖਿਆ ਸਿਰਜਣਹਾਰ। ਕਿ ਜਿਹੜਾ ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਇਆ। ਦਾਸ ਨੂੰ ਇੱਕ ਪਰਿਵਾਰ ਦੀ ਘਟਨਾ ਕਹਿਣ ਦਾ ਹੁਕਮ ਹੋਇਆ। ਪਰਿਵਾਰ ਨੇ ਫੋਨ ਕੀਤਾ ਸੀ। ਇਹ ਪਰਿਵਾਰ ਜਿਹੜਾ ਦੁਬਈ ਦੇ ਵਿੱਚ ਰਹਿੰਦਾ ਸੀ, ਸਿੱਖ ਪਰਿਵਾਰ ਸੀ, ਦੁਬਈ ਦੇ ਵਿੱਚ ਰਹਿੰਦਾ ਸੀ। ਇਹਨਾਂ ਦੇ ਜਿਹੜੇ ਟਰਾਲੇ ਚੱਲਦੇ ਸਨ, ਟਰਾਂਸਪੋਰਟ ਚੱਲਦੀ ਸੀ, ਤੇ ਉੱਥੇ ਪਰਿਵਾਰ ਰਹਿੰਦਾ ਸੀ। ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ ਸੀ। ਪਰਿਵਾਰ ਜਿਹੜਾ ਅੰਮ੍ਰਿਤਧਾਰੀ ਸੀ। ਉਹਨਾਂ ਦੇ ਲਾਗੇ ਹੀ ਇੱਕ ਜਿਹੜਾ ਮੁਸਲਮਾਨ ਰਹਿੰਦਾ ਸੀ, ਨਵਾਬ ਰਹਿੰਦਾ ਸੀ। ਉਹ ਨਵਾਬ ਜਿਹੜਾ ਉਹ ਸਿੱਖ ਵੀਰ ਤੋਂ ਬੜੀ ਈਰਖਾ ਰੱਖਦਾ ਸੀ, ਕਿਉਂਕਿ ਉਹਦੇ ਵੀ ਟਰਾਲੇ ਚੱਲਦੇ ਸਨ। ਬੜੀ ਈਰਖਾ ਰੱਖਦਾ ਸੀ ਕਿ ਪੰਜਾਬ ਦੇ ਵਿੱਚੋਂ ਆ ਕੇ ਸਿੱਖ ਵੀਰ ਜਿਹੜਾ ਆ ਕੇ ਇਸਨੇ ਟਰਾਲੇ ਪਾ ਲਏ ਨੇ, ਇਹ ਇੰਨਾ ਅਮੀਰ ਬਣ ਗਿਆ ਤੇ ਅਸੀਂ ਇੱਥੇ ਨਵਾਬ ਬੰਦੇ ਆ, ਅਸੀਂ ਇੱਥੇ ਰਹਿਣ ਵਾਲੇ ਆ, ਇਹ ਸਾਡੇ ਤੋਂ ਵੀ ਅਮੀਰ ਹੋ ਗਏ ਨੇ। ਆਮ ਦੇਖੀਦਾ ਕਈ ਲੋਕ ਜਿਹੜੇ ਆ, ਜੇ ਦੂਸਰਾ ਭਰਾ ਨਸ਼ੇੜੀ ਕਰ ਨਸ਼ਾ ਕਰਦਾ ਹੋਵੇ ਤੇ ਜਿਹੜਾ ਪਹਿਲਾ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ ਥੋੜ੍ਹੀ ਜਿਹੀ ਤਰੱਕੀ ਕਰ ਲਵੇ, ਦੂਸਰਾ ਜਿਹੜਾ ਈਰਖਾ ਕਰਦਾ। ਇਹ ਆਮ ਘਰਾਂ ਦੀ ਘਟਨਾ ਆ। ਇਹ ਪਰਿਵਾਰ ਦੁਬਈ ਦੇ ਵਿੱਚ ਰਹਿੰਦਾ ਸੀ, ਦੁਬਈ ਦੇ ਵਿੱਚ ਰਹਿੰਦਾ ਸੀ। ਉਹ ਕਹਿਣ ਲੱਗਾ, ਕਹਿੰਦਾ ਕਿ ਉਹ ਨਵਾਬ ਜਿਹੜਾ ਦਾਸ ਦੇ ਵਿੱਚੋਂ ਬਹੁਤ ਈਰਖਾ ਕਰਦਾ ਸੀ। ਜਦੋਂ ਉਸਨੇ ਘਟਨਾ ਦੱਸੀ ਤੇ ਕਹਿਣ ਲੱਗਾ ਕਿ ਉਸਨੇ ਜਿਹੜਾ ਕਿਸੇ ਇੰਟਰਵਿਊ ਦੇ ਵਿੱਚ ਦੇਖਿਆ ਕਿ ਬਗਦਾਦ ਦੇ ਵਿੱਚ ਇੱਕ ਮੌਲਵੀ ਰਹਿੰਦਾ ਜਿਹੜਾ ਕਾਲਾ ਜਾਦੂ ਜਾਣਦਾ ਸੀ। ਕਹਿੰਦਾ ਕਿ ਮੈਂ ਉਸ ਨੂੰ ਫੋਨ ਕੀਤਾ। ਉਸਨੇ ਫੋਨ ਕੀਤਾ ਤੇ ਉਸਨੇ ਆਪਣੇ ਕੋਲ ਬੁਲਾ ਲਿਆ ਤੇ ਉਹਨੇ ਪੁੱਛਿਆ, ਕਹਿੰਦਾ ਕਿ ਮੈਂ ਭਾਂਤ ਭਾਂਤ ਦੇ ਕਾਲੇ ਜਾਦੂ ਜਾਣਦਾ, ਬਰਬਾਦ ਕਿਸ ਨੂੰ ਕਰਨਾ?
ਤੇ ਉਹ ਨਵਾਬ ਕਹਿਣ ਲੱਗਾ ਕਹਿਣ ਲੱਗਾ ਕਿ ਇੱਕ ਸਿੱਖ ਵੀਰ ਜਿਹੜਾ ਪੰਜਾਬ ਦੇ ਵਿੱਚੋਂ ਆਇਆ, ਉਹਦੇ ਟਰਾਲੇ ਬਹੁਤ ਚੱਲਦੇ ਪਏ ਨੇ, ਆਪਾਂ ਉਸ ਨੂੰ ਬਰਬਾਦ ਕਰ ਦੇਣਾ, ਮਿੱਟੀ ਦੇ ਵਿੱਚ ਰੋਲ ਕੇ ਰੱਖ ਦੇਣਾ। ਕਹਿਣ ਲੱਗਾ ਕਿ ਉਸ ਫਿਰ ਨਵਾਬ ਨੇ ਮੌਲਵੀ ਨੇ ਜਦੋਂ ਕਿਹਾ ਤੇ ਮੌਲਵੀ ਕਹਿਣ ਲੱਗਾ ਕਿ ਇੰਨੇ ਦਰਾਰ ਲੱਗਣਗੇ। ਕਹਿੰਦਾ ਇੰਨੇ ਹਜ਼ਾਰ ਦਰਾਰ ਲੱਗਣਗੇ ਤੇ ਮੈਨੂੰ ਪੈਸੇ ਦੇ ਦੇ ਤੇ ਮੈਂ ਉਸ ਨੂੰ ਬਰਬਾਦ ਕਰਕੇ ਰੱਖ ਦੇਵਾਂਗਾ। ਕਹਿੰਦਾ ਮੈਨੂੰ ਸਮਾਂ ਦੇ ਦੇ ਤਿੰਨ ਦਿਨ ਦਾ। ਅੜਤਾਲੀ ਘੰਟੇ ਦਾ ਉਸਨੇ ਸਮਾਂ ਮੰਗ ਲਿਆ। ਜਦੋਂ ਅੜਤਾਲੀ ਘੰਟਿਆਂ ਦਾ ਸਮਾਂ ਮੰਗ ਲਿਆ, ਅੜਤਾਲੀਆਂ ਘੰਟਿਆਂ ਬਾਅਦ ਉਸਨੇ ਇੱਕ ਚਾਦਰ ਜਿਹੀ ਉਡਾ ਦਿੱਤੀ, ਜਿਸ ਨੂੰ ਦੇਖ ਕੇ ਜਿਹੜਾ ਨਵਾਬ ਜਿਹੜਾ ਬੜਾ ਖੁਸ਼ ਹੁੰਦਾ, ਕਹਿਣ ਲੱਗਾ ਵਾਹ ਜੀ ਵਾਹ ਮੌਲਵੀ ਸਾਹਿਬ, ਤੁਸੀਂ ਬਹੁਤ ਜਾਦੂ ਜਾਣਦੇ ਜੇ, ਕਾਲੇ ਇਲਮ ਜਾਣਦੇ ਜੇ, ਉਹ ਸਿੱਖ ਵੀਰ ਨੂੰ ਫੜ ਕੇ ਬਰਬਾਦ ਕਰ ਦੋ। ਤੇ ਸਿੱਖ ਵੀਰ ਅੱਗੇ ਦੱਸਦਾ ਮੈਨੂੰ, ਕਹਿਣ ਲੱਗਾ ਕਿ ਉਸਨੇ ਬੜਾ ਜ਼ੋਰ ਲਾਇਆ, ਉਹ ਚਾਦਰ ਜੀ ਜਦੋਂ ਉਡਾਈ ਤੇ ਕਹਿਣ ਲੱਗਾ ਮੌਲਵੀ ਨੇ ਕਹਿ ਦਿੱਤਾ ਕਿ ਹੁਣ ਉਹ ਲੱਗਦਾ ਬਹੁਤ ਉਹਦਾ ਨੁਕਸਾਨ ਹੋ ਗਿਆ। ਕਹਿੰਦਾ ਨਵਾਬ ਜਿਹੜਾ ਤੀਜੇ ਚੌਥੇ ਦਿਨ ਕਹਿੰਦਾ ਮੇਰੇ ਘਰ ਦੇ ਵਿੱਚ ਆਇਆ, ਆ ਕੇ ਪੁੱਛਣ ਲੱਗਾ, ਕਹਿੰਦਾ ਭਾਈ ਜਾਨ ਕਿਆ ਹਾਲ ਚਾਲ? ਕਹਿਣ ਲੱਗਾ ਕਿ ਜਿਵੇਂ ਸਿੱਖ ਵੀਰ ਕਹਿ ਦਿੰਦੇ ਨੇ ਚੜ੍ਹਦੀ ਕਲਾ, ਛੋਟਾ ਮੋਟਾ ਦੁੱਖ ਵੀ ਹੋਵੇ ਤਾਂ ਵੀ ਸਾਡੇ ਸਿੱਖ ਕੌਮ ਕਹਿੰਦੀ ਚੜ੍ਹਦੀ ਕਲਾ। ਕਹਿਣ ਲੱਗਾ ਪਰਿਵਾਰ? ਕਹਿੰਦੇ ਚੜ੍ਹਦੀ ਕਲਾ। ਕਹਿੰਦੇ ਟਰਾਲੇ ਕਿੱਦਾਂ ਚੱਲਦੇ ਪਏ? ਕਹਿੰਦੇ ਚੜ੍ਹਦੀ ਕਲਾ। ਭਾਵ ਕਿ ਜਿਹੜਾ ਵੀ ਸਵਾਲ ਪੁੱਛੇ ਚੜ੍ਹਦੀ ਕਲਾ ਦਾ ਜਵਾਬ ਮਿਲੇ। ਤਾਂ ਪੁੱਛਣ ਲੱਗ ਪਿਆ ਕੋਈ ਨੁਕਸਾਨ ਤਾਂ ਨਹੀਂ ਹੋਇਆ? ਕਹਿੰਦੇ ਨਹੀਂ। ਕੋਈ ਪਰਿਵਾਰ ਦੇ ਵਿੱਚ ਦਿੱਕਤ ਹੈ? ਕਹਿੰਦੇ ਨਹੀਂ। ਤੇ ਉਸ ਨਵਾਬ ਨੂੰ ਜਿਹੜਾ ਬੜਾ ਗੁੱਸਾ ਆਇਆ, ਕਹਿਣ ਲੱਗਾ ਕਿ ਮੈਂ ਇੰਨੇ ਹਜ਼ਾਰ ਦਰਾਰ ਉਸ ਮੌਲਵੀ ਨੂੰ ਦਿੱਤੇ ਨੇ, ਪਰ ਸਿੱਖ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਕਿਉਂ? ਉਹ ਗਿਆ ਫਿਰ ਮੌਲਵੀ ਦੇ ਕੋਲ ਗਿਆ ਤੇ ਮੌਲਵੀ ਨੂੰ ਜਾ ਕੇ ਕਹਿਣ ਲੱਗਾ ਕਹਿਣ ਲੱਗਾ ਕਿ ਤੈਨੂੰ ਇੰਨੇ ਪੈਸੇ ਦਿੱਤੇ ਨੇ ਤੇ ਸਿੱਖ ਦਾ ਤੇ ਫਿਰ ਨਹੀਂ ਕੋਈ ਨੁਕਸਾਨ ਹੋਇਆ। ਤੇ ਮੌਲਵੀ ਕਹਿਣ ਲੱਗਾ, ਕਹਿੰਦਾ ਨਵਾਬ ਸਾਹਿਬ ਮੇਰੇ ਕੋਲ ਹੁਣ ਇੱਕ ਇਹੋ ਜਿਹਾ ਇਲਮ ਹੈਗਾ, ਕਾਲਾ ਜਾਦੂ ਜਿਹਨੂੰ ਕਹਿੰਦੇ ਆ, ਇਹੋ ਜਿਹਾ ਕਾਲਾ ਜਾਦੂ ਹੈਗਾ ਤੇ ਜੇ ਮੈਂ ਇਹ ਛੱਡ ਦਿੱਤਾ ਉਹ ਸਿੱਖ ਪਰਿਵਾਰ ਦੇ ਵਿੱਚੋਂ ਸਾਰਾ ਸਰਵਨਾਸ਼ ਹੋ ਜਾਵੇਗਾ। ਕਹਿਣ ਲੱਗਾ ਕਿ ਫਿਰ ਉਸਨੇ ਯਤਨ ਕੀਤਾ, ਕਹਿੰਦਾ ਇੱਕ ਹਫ਼ਤੇ ਬਾਅਦ ਫਿਰ ਮੇਰੇ ਘਰ ਦੇ ਵਿੱਚ ਉਹ ਨਵਾਬ ਆਇਆ, ਫਿਰ ਆ ਕੇ ਉਹੋ ਜਿਹੇ ਸਵਾਲ ਪੁੱਛਣ ਲੱਗ ਪਿਆ ਕਿ ਭਾਈ ਜਾਨ ਕੈਸੇ ਹੋ? ਕਹਿਣ ਲੱਗਾ ਕਿ ਮੈਂ ਚੜ੍ਹਦੀ ਕਲਾ। ਕਹਿੰਦਾ ਕਿ ਜਦੋਂ ਉਸਨੇ ਸਾਰੇ ਸਵਾਲ ਪੁੱਛੇ ਤੇ ਮੈਂ ਉਸਨੂੰ ਕਿਹਾ ਕਿ ਕਿ ਵੀਰ ਤੂੰ ਪਹਿਲਾਂ ਵੀ ਆਇਆ ਸੀ, ਨਵਾਬ ਸਾਹਿਬ ਤੁਸੀਂ ਪਹਿਲਾਂ ਵੀ ਆਏ ਸੀ, ਇਹ ਕਾਰਨ ਕੀ ਆ, ਤੁਸੀਂ ਵਾਰ-ਵਾਰ ਆ ਕੇ ਇਹ ਕਿਉਂ ਪੁੱਛ ਰਹੇ ਜੀ? ਕਹਿਣ ਲੱਗਾ ਕਿ ਇਸ ਦੇ ਬਾਰੇ ਕਿ ਤੁਹਾਨੂੰ ਬਾਅਦ ਵਿੱਚ ਦੱਸਾਂਗਾ। ਕਹਿਣ ਲੱਗਾ ਕਿ ਜਦੋਂ ਉੱਠ ਕੇ ਉਹ ਚੱਲਿਆ ਸੀ, ਇੰਨੇ ਚਿਰ ਨੂੰ ਇੱਕ ਸਿੱਖ ਵੀਰ ਆਇਆ, ਜੀ ਕੀ ਫਤਿਹ। ਕਹਿਣ ਲੱਗਾ ਕਿ ਜਦੋਂ ਫਤਿਹ ਬੁਲਾਈ ਤੇ ਉਹ ਜਿਹੜਾ ਫਾਈਲ ਦੇਖ ਕੇ ਜਿਹੜਾ ਸਰਦਾਰ ਜੀ ਬਹੁਤ ਖੁਸ਼ ਹੋਏ। ਜਦੋਂ ਸਰਦਾਰ ਜੀ ਖੁਸ਼ ਹੋਏ ਤੇ ਲਾਗੇ ਬੈਠਾ ਨਵਾਬ ਪੁੱਛਣ ਲੱਗ ਪਿਆ, ਕਹਿੰਦਾ ਸਰਦਾਰ ਜੀ ਕਿਆ ਹੁਆ, ਇਤਨੇ ਪ੍ਰਸੰਨ ਕਿਉਂ ਹੋ? ਉਹ ਕਹਿਣ ਲੱਗੇ ਨਵਾਬ ਜੀ ਅਸੀਂ ਲੋਨ ਵਾਸਤੇ ਜਿਹੜੀ ਫਾਈਲ ਲਾਈ ਸੀ, ਲੋਨ ਸਾਡਾ ਪਾਸ ਹੋ ਗਿਆ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਕੱਲ੍ਹ ਨੂੰ ਅਸੀਂ ਦੋ ਟਰਾਲੇ ਹੋਰ ਪਾ ਰਹੇ ਹਾਂ। ਜਦੋਂ ਉਹਨੇ ਕਿਹਾ ਦੋ ਟਰਾਲੇ ਹੋਰ ਪਾ ਰਹੇ ਹਾਂ, ਨਵਾਬ ਜਿਹੜਾ ਸੜ ਬੜ ਕੇ ਕੋਲਾ ਹੋ ਗਿਆ। ਸਰਦਾਰ ਜੀ ਨੇ ਡੱਬਾ ਫੜਿਆ ਤੇ ਜਿਹੜਾ ਅੱਗੇ ਕਰ ਦਿੱਤਾ, ਲਓ ਜੀ ਮੂੰਹ ਮਿੱਠਾ ਕਰੋ। ਗੁੱਸੇ ਦੇ ਮਾਰੇ ਉਸਨੇ ਇੱਕ ਪੀਸ ਫੜ ਲਿਆ ਤੇ ਉੱਠਿਆ, ਸਿੱਧਾ ਗਿਆ ਮੌਲਵੀ ਦੇ ਕੋਲ। ਮੌਲਵੀ ਨੂੰ ਗਲ ਦੇ ਫੜ ਲਿਆ। ਕਹਿਣ ਲੱਗਾ, ਜਦੋਂ ਮੌਲਵੀ ਦੇ ਤਿੰਨ ਚਾਰ ਉਸਨੇ ਚਪੇੜਾਂ ਮਾਰ ਦਿੱਤੀਆਂ ਤੇ ਮੌਲਵੀ ਕਹਿਣ ਲੱਗਾ ਕਹਿਣ ਲੱਗਾ ਨਵਾਬ ਜੀ ਐਸਾ ਨਹੀਂ ਹੋ ਸਕਦਾ। ਕਹਿੰਦਾ ਮੇਰਾ ਚਾਲੀ ਸਾਲ ਦਾ ਤਜਰਬਾ ਹੈ, ਏਦਾਂ ਨਹੀਂ ਹੋ ਸਕਦਾ, ਮੈਨੂੰ ਉਸ ਪਰਿਵਾਰ ਦੇ ਵਿੱਚ ਲੈ ਕੇ ਜਾਓ। ਕਿਤੇ ਮੌਲਵੀ ਜਦੋਂ ਉਸ ਪਰਿਵਾਰ ਦੇ ਵਿੱਚ ਆਇਆ, ਸਿੱਖ ਪਰਿਵਾਰ ਦੇ ਵਿੱਚ, ਜਦੋਂ ਦਰੇਜਾਂ ਨੂੰ ਟੱਪਣ ਲੱਗਾ ਤੇ ਉਸ ਨੂੰ ਇਹੋ ਜਿਹਾ ਝਟਕਾ ਵੱਜਾ, ਪਿਛਾਂਹ ਜਾ ਕੇ ਡਿੱਗ ਪੈਂਦਾ। ਤੇ ਮੌਲਵੀ ਕਹਿਣ ਲੱਗਾ ਕਹਿਣ ਲੱਗਾ ਕਿ ਨਵਾਬ ਸਾਹਿਬ ਮੈਂ ਅੰਦਰ ਨਹੀਂ ਜਾ ਸਕਦਾ, जहां किसी ने कोई जादू किया, कोई टूना किया, मैं आगे नहीं जा सकता, कोई मंत्र जहां चल रहा है। ਜਦੋਂ ਉਹਨੇ ਕਿਹਾ ਕਿ ਸਰਦਾਰ ਜੀ ਨੂੰ ਬਾਹਰ ਆਉਣਾ ਪਵੇਗਾ, ਜਦ ਸਰਦਾਰ ਜੀ ਬਾਹਰ ਆਏ, ਸਾਰੀ ਘਟਨਾ ਸਮਝਣ ਕੀਤੀ ਤੇ ਮੌਲਵੀ ਪੁੱਛਣ ਲੱਗ ਪਿਆ, ਕਹਿਣ ਲੱਗਾ ਕਿ ਸਰਦਾਰ ਜੀ ਤੁਮ ਕੌਣ ਸਾ ਮੰਤਰ ਪੜ੍ਹਤੇ ਹੋ? ਤੇ ਸਰਦਾਰ ਜੀ ਕਹਿਣ ਲੱਗੇ ਕਿ ਅਸੀਂ ਉਹ ਮੰਤਰ ਪੜ੍ਹਦੇ ਹਾਂ ਕਿ ਸਾਡੇ ਬੱਚੇ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ, ਜਦੋਂ ਬੋਲਣ ਲੱਗ ਪੈਂਦੇ, ਸਾਡੇ ਛੋਟੇ ਛੋਟੇ ਬੱਚੇ ਵੀ ਜਿਹੜੇ ਮੰਤਰ ਦਾ ਜਾਪ ਕਰਦੇ ਨੇ, ਤਾਂ ਕਰਕੇ ਸਾਡੇ ਮੰਤਰ ਦੇ ਘਰ ਦੇ ਵਿੱਚ ਸਾਡੇ ਮੰਤਰ ਦਾ ਪਹਿਰਾ। ਤੇ ਮੌਲਵੀ ਪੁੱਛਣ ਲੱਗ ਪਿਆ, ਕਹਿੰਦਾ ਕਿਹੜਾ ਮੰਤਰ ਪੜ੍ਹਦੇ ਜੇ? ਸਰਦਾਰ ਜੀ ਕਹਿਣ ਲੱਗੇ ਮੂਲ ਮੰਤਰ। ਕਹਿਣ ਲੱਗੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਮੌਲਵੀ ਪੁੱਛਣ ਲੱਗ ਪਿਆ ਕਿ ਇਹ ਕਿਹੜਾ ਮੰਤਰ ਹੈ? ਤੇ ਸਰਦਾਰ ਜੀ ਕਹਿਣ ਲੱਗੇ ਇਹ ਮੂਲ ਮੰਤਰ ਹੈ। ਤੇ ਮੌਲਵੀ ਕਹਿਣ ਲੱਗਾ ਸਰਦਾਰ ਜੀ ये वो मंत्र है, इस मंत्र ਵਿੱਚ ਇਤਨੀ ਸ਼ਕਤੀ ਹੈ ਕਿ ਜਿਹੜਾ ਵੀ ਇਸਕਾ ਜਾਪ ਕਰੇਗਾ ਉਸਕਾ ਸਭੀ ਦੁੱਖ ਜਿਹੜਾ ਨਾਸ਼ ਹੋ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਅਸੀਂ ਯਤਨ ਕਰੀਏ, ਰੋਜ਼ਾਨਾ ਜਿਹੜਾ ਗੁਰਬਾਣੀ ਨੂੰ ਪੜ੍ਹਿਆ ਕਰੀਏ। ਆ ਫੋਕੇ ਵਹਿਮਾਂ ਭਰਮਾਂ ਤੋਂ ਜਿਹੜੇ ਦੂਰ ਹੋਈਏ, ਜਿਹੜੇ ਕਹਿੰਦੇ ਸਾਡੇ ਤੇ ਕਾਲਾ ਜਾਦੂ ਕਰਤਾ, ਸਾਡੇ ਤੇ ਉਹ ਕਰਤਾ, ਐਂ ਕਰਤਾ, ਤਾਂ ਸਾਡਾ ਨੁਕਸਾਨ ਹੁੰਦਾ। ਇਹੋ ਜਿਹਾ ਕਾਲਾ ਜਾਦੂ ਕੁਝ ਨਹੀਂ ਹੁੰਦਾ। ਤੇ ਜੇ ਨਾਮ ਹੈਗਾ, ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ, ਤੇ ਅੰਮ੍ਰਿਤ ਵੇਲੇ ਉੱਠਿਆ ਕਰੀਏ, ਸਾਹਿਬਾਂ ਦੀ ਬਾਣੀ ਨੂੰ ਪੜ੍ਹਿਆ ਕਰੀਏ। ਸਾਹਿਬ ਕਹਿੰਦੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ, ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਫੇਰ ਕੈ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਤੇ ਸਾਹਿਬ ਕਹਿੰਦੇ ਕਿ ਇਹੋ ਜਿਹਾ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਕੀ ਰੱਖੀਏ ਕਿ ਸਾਨੂੰ ਅਕਾਲ ਪੁਰਖ ਪਰਮਾਤਮਾ ਦਾ ਦਰਵਾਜ਼ਾ ਦਿਸ ਪਵੇ। ਤੇ ਸਾਹਿਬ ਨੇ ਨਾਲ ਹੀ ਜਵਾਬ ਦਿੱਤਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਿ ਅੰਮ੍ਰਿਤ ਵੇਲੇ ਉਠੋ, ਸਾਹਿਬ ਦੀ ਵਡਿਆਈ ਕਰੋ, ਤੁਹਾਡੇ ਸਾਰੇ ਦੁੱਖ ਤਕਲੀਫ ਜਿਹੜੇ ਆ ਨਾਸ਼ ਹੋ ਜਾਣਗੇ। ਯਤਨ ਕਰੋ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜੋ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੋ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ। ਵਿਚਾਰ ਕਰਦੇ ਦਰਬਾਰ ਵਿੱਚ ਹਾਜ਼ਰ ਸੰਗਤਾਂ, ਲਾਈਵ ਦੇਖ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਦਾਸ ਨੂੰ ਇੰਨਾ ਪਿਆਰ ਬਖਸ਼ ਕਰਦੀਆਂ ਨੇ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਜੋ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।